ਇਸ ਵੇਲੇ ਪੰਜਾਬ ਦੀ ਸਥਿਤੀ ਪੋਲੀਟੀਕਲੀ ਔਰ ਨਾਨ ਪੋਲੀਟੀਕਲੀ ਬਹੁਤ ਵੱਖਰੀ ਨਜ਼ਰ ਆ ਰਹੀ ਹੈ। ਇਹਨਾਂ ਗੱਲਾਂ ਬਾਰੇ ਗੱਲਬਾਤ ਕਰਦੇ ਹਾਂ। ਸਾਡੇ ਨਾਲ ਅੱਜ ਮੌਜੂਦ ਨੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਸੀਨੀਅਰ ਸਪੋਕਸਪਰਸਨ ਡਾਕਟਰ ਹਰਜਿੰਦਰ ਸਿੰਘ ਜਾਖੂ। ਜਾਖੂ ਸਾਹਿਬ, one india punjabi ਤੇ ਸਵਾਗਤ ਹੈ ਜੀ, ਸਤਿ ਸ੍ਰੀ ਅਕਾਲ।
ਬਹੁਤ ਧੰਨਵਾਦ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਾਖੂ ਸਾਹਿਬ, ਅੱਜ ਦੀ ਜਿਹੜੀ ਕਾਨਫਰੰਸ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਕੀਤੀ ਗਈ ਹੈ, ਇਮਾਨ ਸਿੰਘ ਮਾਨ ਹੁਣੀ ਵੀ ਅਜੇ ਉੱਪਰ ਹੈਗੇ ਨੇ, ਇਸ ਕਾਨਫਰੰਸ ਬਾਰੇ ਪਹਿਲਾਂ ਗੱਲ ਕਰਦੇ ਹਾਂ, ਕਿਉਂ ਇਸ ਇਹਦਾ ਕਾਰਨ ਕੀ ਰਿਹਾ?
ਅਹ ਬੜਾ ਉਹਨਾਂ ਨੇ, ਸਰਦਾਰ ਇਮਾਨ ਸਿੰਘ ਮਾਨ ਜੀ ਨੇ ਵੀ ਬੜਾ ਕਲੀਅਰ ਕੱਟ ਸਾਰਾ ਉੱਥੇ ਦੱਸਿਆ ਆ। ਅਜੀਤ ਡੋਵਾਲ ਬਾਰੇ ਜਿਹੜੀ ਫਿਲਮ ਆ ਰਹੀ ਆ ਪੰਜ ਤਰੀਕ ਨੂੰ, ਔਰ ਅਜੀਤ ਡੋਵਾਲ ਉਹ ਪਰਸਨ ਹੈ, ਸਟੇਟ ਦਾ ਉਹ ਬੰਦਾ ਹੈ ਜਿਹਨੇ ਪੰਜਾਬ ਦੇ ਵਿੱਚ ਜਿੰਨਾ ਸਿੱਖ ਕਤਲੇਆਮ ਹੋਇਆ, ਉਹਦੇ ਪਿੱਛੇ ਉਸ ਬੰਦੇ ਦੀਆਂ ਡਾਇਰੈਕਸ਼ਨਸ ਕੰਮ ਕਰਦੀਆਂ ਸੀ, ਚਾਹੇ ਕੇਪੀਐਸ ਗਿੱਲ ਹੈ। ਇੱਕ ਹੋਰ ਸ਼ਖਸ ਆ ਜਿਹਦਾ ਨਾਮ ਨਹੀਂ ਲਿਆ ਜਾ ਰਿਹਾ, ਉਹ ਸੀਗਾ ਡੀਜੀਪੀ ਓਪੀ ਸ਼ਰਮਾ। ਮਤਲਬ ਓਪੀ ਸ਼ਰਮਾ ਜਿਹੜਾ ਸੀ, ਇਹਦਾ ਅਜੀਤ ਡੋਵਾਲ ਦਾ ਕੋਲੋਨ ਕਹਿ ਸਕਦੇ ਪੰਜਾਬ ਦੇ ਵਿੱਚ, ਜਿਹਨੇ ਜਿਹੜਾ ਅੱਗੇ ਡਾਇਰੈਕਸ਼ਨਸ ਕੇਪੀਐਸ ਗਿੱਲ ਜਿਹਦੀਆਂ ਮੰਨਦਾ ਸੀ, ਜਿਹਦੀਆਂ ਸੁਮੇਧ ਸੈਣੀ, ਇਜ਼ਹਾਰ ਆਲਮ, ਮਤਲਬ ਕਤਲੇ-ਆਮ ਦਾ ਜੋ ਪਲਾਨ ਸੀਗਾ ਉਹ ਸਾਰਾ ਹੀ ਅਜੀਤ ਡੋਵਾਲ, ਓਪੀ ਸ਼ਰਮਾ, ਕੇਪੀਐਸ ਗਿੱਲ, ਸੁਮੇਧ ਸੈਣੀ, ਇਜ਼ਹਾਰ ਆਲਮ, ਇਹੋ ਜਿਹੇ ਜਿਹੜੇ ਅਫਸਰ ਕਰਦੇ ਸੀਗੇ। ਹੁਣ ਉਹ ਕਤਲੇਆਮ ਏਡਾ ਖਤਰਨਾਕ ਅਜੀਤ ਡੋਵਾਲ ਦੇ ਪੰਜਾਬ ਕਿੱਦਾਂ ਭੁੱਲ ਸਕਦਾ ਹੈ? ਸੁਮੰਤ ਗੋਇਲ ਗੁਰਦਾਸਪੁਰ ਦਾ ਐਸਐਸਪੀ, ਜੋ ਕੁਝ ਉੱਥੇ ਜੋ ਮਤਲਬ ਜੋ ਜ਼ਬਰ ਹੋਇਆ, ਜੋ ਜ਼ੁਲਮ ਹੋਇਆ, ਮਤਲਬ ਜੇ ਉਹਨੂੰ ਇੱਕ ਵਾਰੀ ਡਿਟੇਲਡ ਕਰ ਲਈਏ ਨਾ, ਜੋ ਪੰਜਾਬ ਦੇ ਵਿੱਚ ਜ਼ੁਲਮ ਹੋਇਆ ਸਿੱਖਾਂ ਤੇ, ਤਾਂ ਜਿਹੜਾ ਔਰੰਗਜ਼ੇਬੀ ਜ਼ੁਲਮ ਹੈ ਉਹਨੂੰ ਵੀ ਮਾਤ ਪਾਉਂਦਾ, ਮਤਲਬ ਉਸ ਨੂੰ ਵੀ ਮਾਤ ਪਾਉਂਦਾ।
ਜੀ ਜੀ
ਤੇ ਉਹ ਵਿਅਕਤੀ ਨੂੰ ਹੀਰੋ ਬਣਾ ਕੇ ਪੇਸ਼ ਕਰ ਦੇਣਾ ਤੇ ਮੁੜ ਕੇ ਫਿਰ ਉਹਦੀ ਫਿਲਮ ਲਾਉਣੀ ਪੰਜਾਬ ਦੇ ਵਿੱਚ, ਨਵੀਂ ਮੂਵੀ ਆ ਰਹੀ ਪੰਜ ਤਰੀਕ ਨੂੰ ਜਿਹੜੀ ਲੱਗਣੀ ਆ, ਉਹਨੂੰ ਪੇਸ਼ ਕਰਨਾ ਕਿ ਉਹ ਦੇਸ਼ ਨੂੰ ਬਚਾਉਣ ਵਾਲਾ ਹੀਰੋ ਆ, ਠੀਕ ਹੈ ਨਾ?
ਜਿਹੜੀ ਨਵੀਂ ਮੂਵੀ ਆ ਰਹੀ ਧੁਰੰਧਰ, ਜੀ ਜੀ
ਤੇ ਅਸੀਂ ਸਿੱਖ ਕੌਮ ਇਹ ਆਖਦੀ ਆ ਕਿ ਉਸ ਦੇਸ਼ ਨੂੰ ਬਚਾਉਣ ਵਾਲਾ ਨਹੀਂ, ਉਹ ਸਾਡੀ ਨਸਲਕੁਸ਼ੀ ਕਰਨ ਵਾਲਾ, ਉਹਨੂੰ ਅਸੀਂ ਪੰਜਾਬ ਦੀ ਧਰਤੀ ਤੇ ਐਜ ਏ ਹੀਰੋ ਪ੍ਰਚਾਰਿਤ ਨਹੀਂ ਹੋਣ ਦੇਵਾਂਗੇ।
ਬੜਾ ਬੜਾ ਦੂਰ ਨਾ ਜਾਈਏ ਜਾਖੂ ਸਾਹਿਬ, ਪੰਜਾਬ ਪਚਾਨਵੇਂ ਨਾਂ ਦੀ ਇੱਕ ਮੂਵੀ ਰਿਲੀਜ਼ ਹੋਣੀ ਹੁੰਦੀ ਹੈ ਪਰ ਹੁੰਦੀ ਨਹੀਂ ਹੈ, ਉਹਦੇ ਉੱਤੇ ਇੰਨੀਆਂ ਇੰਪਲੀਕੇਸ਼ਨਸ ਲੱਗ ਜਾਂਦੀਆਂ ਨੇ, ਅੱਜ ਤੱਕ ਉਹ ਮੂਵੀ ਉਸੇ ਤਰ੍ਹਾਂ ਹੈ ਔਰ ਪੰਜਾਬ ਦੇ ਮਨ 'ਚ ਉਹਦਾ ਵੀ ਰੋਸ ਹੈ। ਪੈਰਲਲੀ ਤੁਸੀਂ ਕਿਵੇਂ ਦੇਖਦੇ ਹੋ ਇਹਨਾਂ ਦੋਵਾਂ ਚੀਜ਼ਾਂ ਨੂੰ?
ਪੂਰਾ ਰੋਸ ਹੈ ਜੀ। ਭਾਈ ਜਸਵੰਤ ਸਿੰਘ ਖਾਲੜਾ ਜੀ, ਜਿਨ੍ਹਾਂ ਨੇ ਇਹਨਾਂ ਦਾ ਤਸ਼ੱਦਦ, ਜਿਨ੍ਹਾਂ ਨੇ ਇਹਨਾਂ ਦੀ ਇਹਨਾਂ ਨੇ ਜੋ ਕਿਲਿੰਗ ਕੀਤੀਆਂ ਉਹਨੂੰ ਜੱਗ ਜ਼ਾਹਰ ਕੀਤਾ ਆ, ਠੀਕ ਹੈ ਨਾ, ਕੋਰਟ ਦੇ ਵਿੱਚ ਤੱਕ ਲੈ ਕੇ ਚਲੇ ਗਏ, ਉਹਦੇ ਤੇ ਜੀ ਜੀਵਨੀ ਤੇ ਬਣੀ ਹੋਈ ਆ ਜਿਹੜੀ, ਉਹਨੂੰ ਬੰਦ ਕਰਦੇ ਆ ਉਸ ਮੂਵੀ ਨੂੰ, ਤਾਂ ਕਿ ਲੋਕ ਸੱਚ ਨਾ ਦੇਖ ਸਕਣ, ਤੇ ਜੋ ਨਹੀਂ ਸੱਚ, ਜੋ ਝੂਠ ਆ, ਉਹ ਦਿਖਾਉਣਾ ਚਾਹੁੰਦੇ, ਉਹ ਪਰੋਸਣਾ ਚਾਹੁੰਦੇ ਆ। ਇਹ ਤਾਂ ਸ਼ਰੇਆਮ ਧੱਕਾ ਹੈ, ਇਹਦੇ ਵਿੱਚ ਤਾਂ ਕੋਈ ਉਹ ਦੋ ਰਾਵਾਂ ਨਹੀਂ। ਮਤਲਬ ਜਿਹੜੀ ਸਟੇਟ ਪਾਲਿਸੀ ਹੈ, ਇਹ ਅਜੀਤ ਡੋਵਾਲ ਪੰਜਾਬ ਹੀ ਨਹੀਂ, ਇੰਟਰਨੈਸ਼ਨਲ ਲੈਵਲ ਤੇ ਸਿੱਖਾਂ ਦਾ ਕਤਲੇਆਮ ਕਰਵਾਇਆ। ਤੁਸੀਂ ਦੇਖੋ ਕੈਨੇਡਾ ਦੇ ਵਿੱਚ ਨਿੱਜਰ ਮਾਰਿਆ ਗਿਆ, ਇੰਗਲੈਂਡ ਦੇ ਵਿੱਚ ਖੰਡਾ ਜੀ ਮਾਰੇ ਗਏ ਆ, ਕੈਨੇਡਾ ਦੇ ਵਿੱਚ ਹੋਰ ਵੀ ਪੰਜ ਸੱਤ ਮੇਜਰ ਕਤਲ ਹੋਏ ਆ। ਮਤਲਬ ਵੀ ਕਿ ਜੇ ਸਿੱਖ ਪੰਜਾਬ 'ਚ ਆਪਣੀ ਹੋਂਦ ਦੀ ਲੜਾਈ ਲੜਦੇ ਆ, ਆਪਣੀ ਹੋਂਦ ਦਿਖਾਉਂਦੇ ਆ, ਤਾਂ ਇਹਨਾਂ ਨੂੰ ਪੰਜਾਬ 'ਚ ਹੀ ਮਾਰੋ। ਜਿਹੜੀ ਸਿੱਖ ਫਲਸਫੇ ਦੀ ਗੱਲ ਵਿਦੇਸ਼ਾਂ ਦੀ ਧਰਤੀ ਤੇ ਕਰਦੇ ਆ, ਉਹਨਾਂ ਨੂੰ ਉੱਥੇ ਜਾ ਕੇ ਵੀ ਮਾਰੋ। ਮੰਨ ਲਓ ਇਹ ਉਸ ਲੈਵਲ ਦਾ ਮਾੜਾ ਬੰਦਾ ਆ ਤੇ ਇਹਦੀ ਜੀਵਨੀ ਤੇ ਜਿਹੜੀ ਬਣਨ ਵਾਲੀ ਫਿਲਮ ਆ, ਉਹਦਾ ਹਰ ਪੰਜਾਬੀ ਨੂੰ ਵਿਰੋਧ ਕਰਨਾ ਚਾਹੀਦਾ।
ਅੱਛਾ, ਜੇ ਪੰਜਾਬ ਪਚਾਨਵੇਂ ਦੀ ਗੱਲ ਕਰੀਏ, ਉਹਦੇ 'ਚ ਇਹੋ ਜਿਹਾ ਕੀ ਹੋ ਸਕਦਾ? ਜਿਵੇਂ ਤੁਸੀਂ ਕਹਿੰਦੇ ਸੀ ਕਿ ਸੱਚ ਨੂੰ ਲੁਕਾਇਆ ਜਾ ਰਿਹਾ, ਉਹ 'ਚ ਇਹੋ ਜਿਹਾ ਕਿਹੜਾ ਸੱਚ ਹੈ ਜਿਹੜਾ ਲੁਕਾਇਆ ਜਾ ਰਿਹਾ ਜੀ?
ਜੀ, ਹੁਣ ਦੁਨੀਆ ਨੂੰ ਇਹ ਦੱਸ ਦੇਣਾ ਕਿ ਆਹ ਦੇਖੋ, ਹੈ ਨਾ ਜੀ, ਜਿਨ੍ਹਾਂ ਨੂੰ ਪੱਚੀ ਹਜ਼ਾਰ ਦਾ ਜਿਹੜਾ ਉਹਨਾਂ ਨੇ ਡਾਟਾ ਕੱਢਿਆ, ਅਪਰੂਵਡ ਡਾਟਾ ਆ, ਕਿ ਜਿਹੜੇ ਇਹਨਾਂ ਨੂੰ ਲਾਪਤਾ ਕਰਕੇ ਸ਼ਮਸ਼ਾਨ ਘਾਟਾਂ ਦੇ ਵਿੱਚ ਜਾ ਕੇ ਦਫਨਾ ਦੇਣਾ, ਮਾਰ ਦੇਣੇ, ਮਤਲਬ ਉਹ ਜਿਹੜੀ ਸੀ ਉਹਨੂੰ ਵਰਲਡ ਵਿਆਪੀ, ਜਦੋਂ ਹਿਸਟਰੀ ਲਿਖੀ ਜਾਂਦੀ ਹੈ, ਉਹ ਜਿਹੜਾ ਇੰਡੀਆ ਦਾ ਕਰੂਅਲਟੀ, ਜਿਹੜਾ ਕਰੂਅਲ ਚਿਹਰਾ ਆ, ਉਹ ਦੁਨੀਆ ਨੂੰ ਦਿਖਦਾ ਸੀ ਸਟੇਟ ਦਾ। ਉਹ ਬਹੁਤ ਵੱਡਾ ਵੱਲੋਂ ਜਿਹੜਾ ਆ, ਜਿਹਦੇ ਜਿਹਦੇ ਤੋਂ ਇਹ ਬੁਖਲਾਏ ਕਿ ਇਹ ਬੜੀ ਮਾੜੀ ਗੱਲ ਆ, ਦੁਨੀਆ ਨੂੰ ਪਤਾ ਨਹੀਂ। ਇਹ ਚਾਹੁੰਦੇ ਆ ਅਸੀਂ ਮਾਰੀਏ ਵੀ, ਇਹ ਰੋਣ ਵੀ ਨਾ, ਜੇ ਰੋਂਦੇ ਆ ਤਾਂ ਦੁਨੀਆ ਸੁਣੇ ਵੀ ਨਾ। ਇਸ ਪੈਟਰਨ ਤੇ ਚੱਲਦੇ ਆ। ਇਸ ਦੇਸ਼ ਦੇ ਵਿੱਚ ਧਾਰਮਿਕ ਘੱਟ ਗਿਣਤੀ ਹੈ, ਚਾਹੇ ਮੁਸਲਮ ਹੈ, ਚਾਹੇ ਸਿੱਖ ਹੈ, ਚਾਹੇ ਔਰ ਸ਼ੈਡਿਊਲਡ ਕਾਸਟ, ਬੈਕਵਰਡ ਕਲਾਸਿਸ, ਮੰਨ ਲਓ ਸਾਰਿਆਂ ਤੇ ਜ਼ੁਲਮ ਹੋ ਰਿਹਾ। ਮੰਨ ਲਓ ਜਿਹੜੇ ਸਾਰਿਆਂ ਤੇ ਜ਼ੁਲਮ ਕਰ ਰਹੀ ਹੈ ਇਹ ਸਰਕਾਰ, ਜਿਹੜੀ ਆਰਐਸਐਸ ਦੀ ਜਿਹੜੀ ਹਿੰਦੂਵਾਦੀ ਸਰਕਾਰ ਹੈ, ਸਾਰਿਆਂ ਨੂੰ ਹੀ ਮਾਰ।
ਅੱਛਾ ਡਾਕਟਰ ਸਾਹਿਬ, ਹੁਣ ਥੋੜਾ ਪੋਲੀਟੀਕਲ ਗੱਲਾਂ ਮੈਂ ਕਰਨੀਆਂ ਚਾਹੁੰਦਾ ਹਾਂ। ਜੋ ਸਥਿਤੀ ਤਰਨਤਾਰਨ ਇਲੈਕਸ਼ਨ ਤੋਂ ਬਾਅਦ ਪੈਦਾ ਹੋਈ ਹੈ, ਮੈਂ ਸਿੱਧਾ ਪੁੱਛਣਾ ਚਾਹੁੰਦਾ, ਕਿਉਂਕਿ ਤਰਨਤਾਰਨ ਉਹ ਧਰਤੀ ਹੈ ਜਿਹੜੀ ਭਾਈ ਅੰਮ੍ਰਿਤਪਾਲ ਸਿੰਘ ਦੀ ਜਿੱਤੀ ਹੋਈ ਧਰਤੀ ਦੇ ਵਿੱਚੋਂ ਮੰਨੀ ਜਾ ਸਕਦੀ ਹੈ। ਲੋਕ ਸਭਾ ਸੀਟ ਹੈਗੀ ਆ ਉੱਥੇ ਦੀ ਖਡੂਰ ਸਾਹਿਬ ਦੀ, ਤੇ ਤਰਨਤਾਰਨ ਉਹਦਾ ਹਿੱਸਾ ਆ, ਔਰ ਉਸੇ ਸੀਟ ਦੇ ਉੱਤੇ ਤੁਸੀਂ ਸਮਰਥਨ ਵੀ ਦਿੱਤਾ ਇਨਫੈਕਟ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ, ਪਰ ਇਹਦੇ ਬਾਵਜੂਦ ਉਹ ਉੱਥੋਂ ਜਿੱਤ ਨਹੀਂ ਪਾਏ ਔਰ ਬੜੀ ਹੈਰਾਨੀਜਨਕ ਹਾਰ ਹੋਈ ਹੈ ਉੱਥੇ।
ਮੈਂ ਤੁਹਾਨੂੰ ਦੱਸਦਾ ਜੀ, ਉੱਥੇ ਜਿਹੜੀ ਹਾਰ ਵਾਲੀ ਗੱਲ ਆ, ਜੇ ਪੰਥਕ ਵੋਟ ਦੀ ਗੱਲ ਕਰੀਏ ਤਾਂ ਪੰਥਕ ਵੋਟ ਤਾਂ ਭਾਈ ਮਨਦੀਪ ਸਿੰਘ ਨੂੰ ਹੀ ਮਿਲੀ ਆ। ਉਹ ਸਾਡਾ ਪੰਥਕ ਜਥੇਬੰਦੀਆਂ ਦਾ ਸਾਂਝਾ ਉਮੀਦਵਾਰ ਸੀ। ਉਹ ਇਕੱਲਾ ਕੋਈ ਉਹਦਾ ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦਾ ਉਮੀਦਵਾਰ ਨਹੀਂ ਸੀ, ਉਹ ਪੰਥ ਦਾ ਉਮੀਦਵਾਰ ਸੀ। ਜਿਹੜੀ ਉਹਨਾਂ ਨੂੰ ਸਤਾਰਾਂ ਅਠਾਰਾਂ ਹਜ਼ਾਰ ਵੋਟ ਪਈ, ਉਹ ਅਸਲ ਪੰਥਕ ਵੋਟ ਆ। ਇੱਕ ਗੱਲ। ਦੂਜਾ ਜਿਹੜਾ ਆ, aam admi party ਜਿੱਤੇ, ਉਹ ਇਕੱਲੀ aam admi party ਨਹੀਂ ਜਿੱਤੀ। ਹਰਮੀਤ ਸਿੰਘ ਸੰਧੂ, ਕਾਂਗਰਸ ਦਾ ਬਹੁਤ ਵੱਡਾ ਯੋਗਦਾਨ। ਮਤਲਬ ਹਰਮੀਤ ਸਿੰਘ ਸੰਧੂ ਨੂੰ ਜਿਤਾਉਣ 'ਚ ਕਾਂਗਰਸ ਦਾ ਬਹੁਤ ਵੱਡਾ ਯੋਗਦਾਨ।
ਤੁਸੀਂ raja warring ਦੀ ਗੱਲ ਕਰ ਰਹੇ ਹੋ?
ਬਿਲਕੁਲ ਇੱਕ ਸੌ ਇੱਕ ਪਰਸੈਂਟ। ਅੱਛਾ, ਹੁਣ ਉਸ ਤੋਂ ਪਹਿਲਾਂ ਉੱਥੇ ਪੰਥਕ ਉਮੀਦਵਾਰ ਨਾਲ ਜਿੱਤੇ, ਉਹਦੇ ਵਿੱਚ ਅਕਾਲੀ ਦਲ ਬਾਦਲ ਦਾ ਬੜਾ ਰੋਲ ਹੈ। ਹੁਣ ਪੁੱਛੋਗੇ ਉਹ ਕਿਵੇਂ?
ਉਹ ਕਿਵੇਂ?
ਹਰਮੀਤ ਸੰਧੂ ਅਕਾਲੀ ਦਲ ਬਾਦਲ ਚ ਦੋ ਵਾਰੀ ਐਮਐਲਏ ਰਿਹਾ, ਈਵਨ ਕਿ ਉਹ ਉਹ ਸੈਕਟਰੀ ਵੀ ਰਿਹਾ, ਪਾਰਲੀਮੈਂਟ ਸੈਕਟਰੀ।
ਈਵਨ ਜੇ ਆਪਾਂ ਗੱਲ ਕਰੀਏ ਬਾਈ ਦੇ ਵਿੱਚ ਜੇ ਉਹ ਹਾਰਿਆ ਵੀ ਤੇ ਦੂਸਰੇ ਸਥਾਨ ਤੇ ਰਿਹਾ, ਉਹ ਸਟਰੋਂਗ ਕੰਟੈਸਟੈਂਟ ਸੀ।
ਮੈਂ ਉਹੀ ਦੱਸਣ ਲੱਗਾ ਜੀ। ਹੁਣ aam admi party ਦੇ ਕੋਲ ਉੱਥੇ ਵਧੀਆ ਕੈਂਡੀਡੇਟ ਨਹੀਂ ਸੀ, ਤਾਂ ਕੈਂਡੀਡੇਟ ਅਕਾਲੀ ਦਲ ਬਾਦਲ ਨੇ ਦਿੱਤਾ ਉਹਨਾਂ ਨੂੰ। ਤੁਸੀਂ ਦੇਖੋ ਕਿਵੇਂ ਇਹ ਸਕੀਮ ਕਿੱਦਾਂ ਲੱਗੀ।
ਜਦੋਂ ਜਦੋਂ ਤੁਸੀਂ ਕਹਿੰਦੇ ਹੋ ਨਾ ਕਿ ਅਕਾਲੀ ਦਲ ਬਾਦਲ ਨੇ ਕੈਂਡੀਡੇਟ ਦਿੱਤਾ, ਉਹ ਉਹ ਕੰਟੈਕਸਟ ਬਦਲ ਜਾਂਦਾ ਉਸ ਗੱਲ ਦਾ।
ਮੈਂ ਉਹੀ ਦੱਸਣ ਲੱਗਾ, ਤਾਂ ਕਿ ਇੱਥੋਂ ਪੰਥਕ ਸਿਆਸਤ ਨਾ ਚੱਲ ਸਕੇ, ਭਾਈ ਮਨਦੀਪ ਸਿੰਘ ਜਿੱਤ ਨਾ ਸਕੇ। ਸਟੇਟ ਵੀ ਚਾਹੁੰਦੀ ਸੀ ਤੇ ਅਕਾਲੀ ਦਲ ਵੀ ਚਾਹੁੰਦਾ ਸੀ। ਅਕਾਲੀ ਦਲ ਨੇ ਆਪ ਦਾ ਉਮੀਦਵਾਰ ਦਿੱਤਾ ਆਪ ਨੂੰ, ਹਰਮੀਤ ਸੰਧੂ।
ਨਹੀਂ, ਇਹਨੂੰ ਇਹਨੂੰ ਕਲੀਅਰ ਕਰੋ ਜਾਖੂ ਸਾਹਿਬ, ਕਿਉਂਕਿ ਕਿਉਂਕਿ aam admi party ਦੇ ਬਾਰੇ ਇਹ ਚਰਚਾ ਹੈ ਕਿ ਉਹਨਾਂ ਨੇ ਅਕਾਲੀ ਦਲ ਦਾ ਉਮੀਦਵਾਰ ਤੋੜ ਲਿਆ, ਤੁਸੀਂ ਕਹਿ ਰਹੇ ਹੋ ਕਿ ਅਕਾਲੀ ਦਲ ਨੇ ਦੇ ਦਿੱਤਾ।
ਮੈਂ ਕਲੀਅਰ ਕਰਨਾ ਚਾਹੁੰਦਾ, ਮੈਂ ਦੱਸ, aam admi party ਹਰਮੀਤ ਸੰਧੂ ਬਾਰੇ ਇਹ ਵੀ ਕਹਿੰਦੇ ਸੀ ਕਿ ਇਹ ਤਾਂ ਚਿੱਟੇ ਦਾ ਵਪਾਰੀ ਆ, ਬੜਾ ਵਿਰੋਧ ਕਰਦੇ ਸੀ। ਜਦੋਂ ਦੇਖਿਆ ਕਿ ਨਹੀਂ ਗੱਲ ਬਣਨ ਵਾਲੀ, ਤਾਂ ਫਿਰ ਅਕਾਲੀ ਦਲ ਬਾਦਲ ਨੇ ਆਪਦਾ ਕੈਂਡੀਡੇਟ ਦਿੱਤਾ ਵੀ ਲਓ ਵੀ ਇਹ ਜਿਤਾਊਗਾ, ਇਹਨੂੰ ਜਿਤਾਓ, ਅਸੀਂ ਮਦਦ ਕਰਦੇ ਹਾਂ।
ਦੇਤਾ।
ਕਿੱਦਾਂ ਮਦਦ? ਅਕਾਲੀ ਦਲ ਬਾਦਲ ਕੋਲ ਫਿਰ ਕੈਂਡੀਡੇਟ ਨਹੀਂ ਰਿਹਾ। ਫਿਰ ਅੰਮ੍ਰਿਤਪਾਲ ਸਿੰਘ ਬਾਠ, ਜਿਹਨੂੰ ਇਹ ਗੈਂਗਸਟਰ ਕਹਿੰਦੇ ਨੇ, ਜਿਹਦੀ ਮੰਨ ਲਓ ਮਦਰ ਇਨ ਲਾਅ ਇਲੈਕਸ਼ਨ ਲੜ ਰਹੇ ਸੀ ਬੀਬੀ ਰੰਧਾਵਾ, ਠੀਕ ਹੈ ਜੀ, ਕੰਚਨਪ੍ਰੀਤ ਕੌਰ ਦੇ ਮਦਰ, ਉਹ ਇਹੋ ਜਿਹਾ ਵਿਅਕਤੀ ਅੰਮ੍ਰਿਤਪਾਲ ਜਿਹੜਾ ਹਰਮੀਤ ਸੰਧੂ ਨਾਲ ਰਹਿੰਦਾ ਸੀ। ਜੋ ਹਰਮੀਤ ਸੰਧੂ ਐਮਐਲਏ ਸੀ, ਉਹ ਸਾਰਾ ਕੁਝ ਉਹ ਤੋਂ ਕਰਾਉਂਦਾ ਸੀ। ਹੁਣ ਉਹਨੇ ਅੰਮ੍ਰਿਤਪਾਲ ਬਾਠ ਨੇ ਚਾਲੀ ਸਰਪੰਚ ਬਣਾ ਲਏ ਸੀ ਆਪਦੇ, ਅੱਸੀਆਂ ਚੋਂ ਅੱਠ ਐਮਸੀ ਬਣਾਏ, ਉਹਦਾ ਇੱਕ ਆਜ਼ਾਦ ਗਰੁੱਪ ਬਣ ਗਿਆ। ਉਹ ਕਹਿੰਦੇ ਅਸੀਂ ਆਜ਼ਾਦ ਗਰੁੱਪ ਵੱਲੋਂ ਚੋਣ ਲੜਨੀ ਆ ਬਾਈ, ਅਸੀਂ ਆਜ਼ਾਦ ਗਰੁੱਪ ਵੱਲੋਂ ਚੋਣ ਲੜਨੀ ਆ।
ਅੱਛਾ,
ਤਾਂ ਅਕਾਲੀ ਦਲ ਬਾਦਲ ਨੇ ਉਹ ਕੈਂਡੀਡੇਟ ਅਡਾਪਟ ਕੀਤਾ ਵੀ ਕੋਈ ਗੱਲ ਨਹੀਂ। ਹੁਣ ਜਿਹੜੀ ਅਕਾਲੀ ਦਲ ਬਾਦਲ ਆਪਾਂ ਰੌਲਾ ਪਾਉਂਦੇ ਦੂਜੇ ਨੰਬਰ ਤੇ, ਦੂਜੇ ਨੰਬਰ ਤੇ, ਜਿਹੜੀ ਵੀ ਵੋਟ ਉੱਥੇ ਪਈ ਆ ਬੀਬੀ ਰੰਧਾਵਾ ਜੀ ਨੂੰ, ਉਹ ਅੱਸੀ ਪਰਸੈਂਟ ਵੋਟ ਤਾਂ ਅੰਮ੍ਰਿਤਪਾਲ ਬਾਠ ਦੀ ਆ, ਅਕਾਲੀ ਦਲ ਬਾਦਲ ਦੀ ਸਿਰਫ ਵੀਹ ਪਰਸੈਂਟ ਆ।
ਅੱਛਾ, ਓਕੇ,
ਜਿਹੜੀ ਅਕਾਲੀ ਦਲ ਬਾਦਲ, ਤੁਸੀਂ ਬਾਈ ਦੀਆਂ ਚੋਣਾਂ ਦੀ ਗੱਲ ਕਰਦੇ ਆ ਕਿ ਬੜੀ ਵੋਟ ਲੈ ਗਏ ਸੀ, ਅਕਾਲੀ ਦਲ ਬਾਦਲ ਦੀ ਜਿਹੜੀ ਅੱਸੀ ਪਰਸੈਂਟ ਵੋਟ ਆ ਉਹ ਹਰਮੀਤ ਸੰਧੂ ਲੈ ਗਿਆ, ਤਾਂ ਉਹਦੀ ਜਿੱਤ ਉਧਰ ਉਧਰ ਹੁੰਦੀ ਆ।
ਅੱਛਾ।
ਹੁਣ ਇਹਦੇ ਵਿੱਚ ਕਿਤੇ ਗੱਲ ਡਾਵਾਂਡੋਲ ਨਾ ਹੋਵੇ, ਭਾਈ ਮਨਦੀਪ ਸਿੰਘ ਦੀ ਬਹੁਤ ਜ਼ਿਆਦਾ ਕੰਪੇਨ ਅੱਗੇ ਚੱਲੀ ਸੀ ਵੀ ਪੰਥਕ ਸਿਆਸਤ ਨਹੀਂ ਉੱਠਣੀ ਚਾਹੀਦੀ।
ਨਹੀਂ, ਮਸਲਨ ਤੁਹਾਡੇ ਕਹਿਣ ਦਾ ਮਤਲਬ ਹੈ ਕਿ ਸ਼੍ਰੋਮਣੀ ਅਕਾਲੀ ਦਲ ਜਾਣਬੁੱਝ ਕੇ ਹਾਰਿਆ ਤੇ ਜਾਣਬੁੱਝ ਕੇ aam admi party ਜਿਤਾਈ ਹੈ, ਤੁਸੀਂ ਇਹ ਕਹਿਣਾ ਚਾਹੁੰਦੇ ਹੋ?
ਉਹਨੂੰ ਸ਼੍ਰੋਮਣੀ ਅਕਾਲੀ ਦਲ ਨੇ ਵੀ ਤੇ ਕਾਂਗਰਸ ਨੇ ਵੀ, ਸਾਰਿਆਂ ਦਾ ਰੋਲ ਸੀ।
ਕਾਂਗਰਸ ਨੇ।
ਇਸ ਕਰਕੇ ਜਿਹੜੀ ਉੱਥੇ ਪੰਥ ਜਿੱਤਿਆ, ਅਸੀਂ ਨਹੀਂ ਕਹਿੰਦੇ ਪੰਥ ਹਾਰਿਆ, ਜਿਹੜੀ ਅਸਲ ਪੰਥਕ ਵੋਟ ਜਿਹੜੀ ਆ ਉਹ ਭਾਈ ਮਨਦੀਪ ਸਿੰਘ ਕੋਲ ਆ। ਆਉਣ ਵਾਲੇ ਸਮੇਂ 'ਚ ਲੱਗ ਜਾਊਗਾ ਪਤਾ, ਇਹ ਵਾਰ-ਵਾਰ ਤਾਂ ਹੋਣਾ ਨਹੀਂ।
ਅੱਛਾ, ਗੱਲਾਂ ਇਹ ਵੀ ਚੱਲਦੀਆਂ ਸੀ, ਕਹਿੰਦੇ ਕਿ ਜਦੋਂ ਭਾਈ ਮਨਦੀਪ ਸਿੰਘ ਪ੍ਰਚਾਰ ਕਰ ਰਹੇ ਸੀ, ਕਹਿੰਦੇ ਸਾਨੂੰ ਤਾਂ ਲੋਕ ਇੰਨਾ ਕਹਿੰਦੇ ਆ ਕਿ ਤੁਸੀਂ ਘਰੇ ਬੈਠੋ, ਤੁਸੀਂ ਜਿੱਤੇ ਪਏ ਹੋ।
ਬਿਲਕੁਲ,
ਪਰ ਹੈਰਾਨੀ ਹੁੰਦੀ ਹੈ ਜਦੋਂ ਵੋਟ ਦੀ ਕਾਊਂਟਿੰਗ ਹੁੰਦੀ ਹੈ, ਉਦੋਂ ਉਦੋਂ ਤਾਂ ਹੈਰਾਨ ਕਰ ਦੇਣ ਵਾਲਾ ਅੰਕੜਾ ਆਉਂਦਾ ਜੀ।
ਲੇਕਿਨ ਅਸੀਂ ਤੁਹਾਡੀ ਗੱਲ ਨਾਲ ਸਹਿਮਤ, ਬਿਲਕੁਲ ਉੱਥੇ ਸਥਿਤੀ, ਮੈਂ ਉੱਥੇ ਕੰਪੇਨ ਤੇ ਸੀਗਾ, ਬਿਲਕੁਲ ਇਹ ਸਥਿਤੀ ਸੀ, ਇਹ ਸਾਰੇ ਰਲ ਕੇ ਜਿੱਤੇ।
ਹੂੰ
ਇਹ ਬੜੀ ਸਪਸ਼ਟ ਹੈ, ਇਹਦੇ ਵਿੱਚ ਕੋਈ ਦੋ ਰਾਵਾ ਨਹੀਂ। ਰਲ ਕੇ ਜਿੱਤਿਆ। ਕਿਉਂ ਰਲ ਕੇ ਜਿੱਤਣਾ ਇਹਨਾਂ ਦੀ ਮਜਬੂਰੀ ਬਣ ਗਿਆ? ਤਾਂ ਕਿ ਫਿਰ ਇੱਥੋਂ ਕਿਤੇ ਲਹਿਰ ਨਾ ਉੱਠ ਜਾਵੇ ਪੰਥਕ ਸਿਆਸਤ ਦੀ, ਉਹਨੂੰ ਰੋਕਣ ਲਈ।
ਅੱਛਾ, ਇੱਕ ਇੱਕ ਗੱਲ ਇਹ ਵੀ ਦੱਸਿਓ, ਜੇ ਸੁਖਵਿੰਦਰ ਕੌਰ ਰੰਧਾਵਾ ਨੂੰ ਉਹਨਾਂ ਨੇ ਉਮੀਦਵਾਰ ਬਣਾਇਆ ਅਕਾਲੀ ਦਲ ਨੇ, ਉਹਦੇ ਪਿੱਛੇ ਕੀ ਕਾਰਨ ਸੀ? ਉਹ ਵੀ ਇੱਕ ਸਟਰੋਂਗ ਕੰਟੈਸਟੈਂਟ ਹੈ। ਜਿਵੇਂ ਤੁਸੀਂ ਕਹਿੰਦੇ ਹੋ ਕਿ ਅੱਸੀ ਪਰਸੈਂਟ ਵੋਟ ਹੀ ਆਜ਼ਾਦ ਗਰੁੱਪ ਦੀ ਹੈ, ਤੇ ਫਿਰ ਅਕਾਲੀ ਦਲ ਵੀ ਮਤਲਬ ਉੱਥੇ ਸਟਰੋਂਗ ਮੰਨਿਆ ਜਾ ਸਕਦਾ ਹੈ?
ਨਹੀਂ, ਜਿਹੜੀ
ਜੇ ਅਕਾਲੀ ਦਲ ਨੇ ਹਾਰਨਾ ਹੀ ਸੀਗਾ।
ਜਿਹੜੀ ਬਾਦਲ ਦਲ ਦੀ ਵੋਟ ਤਾਂ ਉਹ ਬੀਬੀ ਨੂੰ ਵੀਹ ਪਰਸੈਂਟ ਹੀ ਪਈ ਹੈ।
ਅੱਛਾ।
ਜਿਹੜੀ ਹੁਣ ਕ੍ਰੈਡਿਟ ਲੈ ਰਿਹਾ, ਜਿਹੜਾ ਮੋਦੀ ਮੀਡੀਆ ਰੌਲਾ ਪਾ ਰਿਹਾ ਕਿ ਅਕਾਲੀ ਦਲ ਬਾਦਲ ਦੂਜੇ ਨੰਬਰ ਤੇ ਆ, ਦੂਜੇ ਨੰਬਰ ਤੇ ਬਾਦਲ ਵਾਲੇ ਵੀ ਦੂਜੇ ਨੰਬਰ ਤੇ ਆ, ਕਈ ਟੁੱਟੇ ਭੱਜੇ ਲੀਡਰ ਦੁਬਾਰਾ ਫੇਰ ਸ਼ਾਮਲ ਹੋਣ ਲੱਗ ਪਏ, ਇੱਕ ਹਵਾ ਬਣਾਉਣ ਦਾ ਜਰੀਆ, ਉਹ ਜਰੀਆ ਉਹਨਾਂ ਦਾ ਬਣਿਆ। ਉਹਨਾਂ ਦਾ ਮਸਲਾ ਵੀ ਹੱਲ ਹੋ ਗਿਆ, ਪੰਥ ਦਾ ਉਮੀਦਵਾਰ ਵੀ ਨਹੀਂ ਜਿੱਤਿਆ, ਗਈ ਗੱਲ, ਤੇ ਉਹਨਾਂ ਦੀ ਹਵਾ ਵੀ ਬਣ ਗਈ। ਉਹ ਦੋ ਗੱਲਾਂ 'ਚ ਫਿਰ ਅਕਾਲੀ ਦਲ ਬਾਦਲ
ਮਤਲਬ ਆਪਣੀ ਆਪਣੀ ਸੀਟ ਵੀ ਮੇਨਟੇਨ ਕਰ ਲਈ ਤੇ ਦੂਜੇ ਬੰਦੇ ਨੂੰ ਜਿਤਾ ਵੀ ਦਿੱਤਾ।
ਮਤਲਬ ਮੇਨ ਮਕਸਦ ਅਸਲ ਵਿੱਚ ਸਾਰੀਆਂ ਪਾਰਟੀਆਂ ਲੜਦੀਆਂ ਹੀ ਭਾਈ ਮਨਦੀਪ ਸਿੰਘ ਦੇ ਖਿਲਾਫ ਸੀ।
ਹੂੰ ਅੱਛਾ।
ਮੈਂ ਇਹ ਸਰਦਾਰ ਸਾਹਿਬ ਤੁਹਾਨੂੰ ਦੱਸਣਾ ਚਾਹੁੰਦਾ ਕਿ ਉੱਥੇ ਲੜਾਈ ਏ, ਭਾਈ ਮਨਦੀਪ ਸਿੰਘ ਨੂੰ ਹਰਾਉਣਾ ਹੀ ਹਰ ਇੱਕ ਪਾਰਟੀ ਦਾ ਟੀਚਾ ਸੀ।
ਅੱਛਾ, ਤੁਸੀਂ ਇਹ ਸਮਝਦੇ ਹੋ ਕਿ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ, ਤੁਹਾਡੀ ਪਾਰਟੀ ਨੇ ਤੇ ਪੁਨਰ ਸੁਰਜੀਤ ਅਕਾਲੀ ਦਲ ਨੇ ਭਾਈ ਮਨਜੀਤ ਸਿੰਘ ਦਾ ਪੂਰਾ ਸਾਥ ਦਿੱਤਾ ਹੈ ਉੱਥੇ?
ਬਿਲਕੁਲ ਪੂਰਾ ਸਾਥ ਦਿੱਤਾ, ਡਟ ਕੇ ਸਾਥ ਦਿੱਤਾ, ਡਟ ਕੇ ਸਾਥ ਦਿੱਤਾ, ਕੋਈ ਗੁੰਜਾਇਸ਼ ਹੀ ਨਹੀਂ ਇਸ ਤਰ੍ਹਾਂ ਰਹਿਣ।
ਮੈਂ ਇਹ ਸਵਾਲ ਤਾਂ ਕੀਤਾ, ਸੋਸ਼ਲ ਮੀਡੀਆ ਦੇ ਉੱਤੇ ਚਰਚਾਵਾਂ ਨੇ ਕਿ ਜੇ ਇਹ ਪਾਰਟੀਆਂ ਅਸਲ ਦੇ ਵਿੱਚ ਨਾਲ ਹੁੰਦੀਆਂ ਦੋਵੇਂ ਪਾਰਟੀਆਂ, ਤਾਂ ਪ੍ਰਚਾਰ ਸ਼ਾਇਦ ਹੋਰ ਕਿਸਮ ਦਾ ਹੁੰਦਾ, ਔਰ ਜਿਹੜੀ ਸੀਟ ਆਲਰੇਡੀ ਜਿੱਤੀ ਹੋਈ ਹੈ ਭਾਈ ਅੰਮ੍ਰਿਤਪਾਲ ਦੀ, ਉਹ ਹੱਥੋਂ ਖੁੱਸਣੀ ਬੜੀ ਔਖੀ ਸੀ। ਜੇ ਆਪਾਂ ਉਸ ਵੋਟ ਦਾ ਫਰਕ ਦੇਖੀਏ ਲੋਕ ਸਭਾ ਦੇ ਵਿੱਚ, ਭਾਈ ਅੰਮ੍ਰਿਤਪਾਲ ਸਿੰਘ ਬਹੁਤ ਵੱਡੇ ਮਾਰਜਨ ਦੇ ਨਾਲ ਜਿੱਤੇ ਸਨ।
ਮੈਂ ਸਰਦਾਰ ਸਾਹਿਬ, ਚਲੋ ਇਹ ਗੱਲ ਕਹਿੰਦੇ ਆਪਣਾ ਝੱਗਾ ਚੱਕੋ ਆਪਣਾ ਹੀ ਢਿੱਡ ਨੰਗਾ ਹੁੰਦਾ। ਮੈਂ ਇਹ ਗੱਲ ਨਹੀਂ ਸੀ ਜਗ ਜ਼ਾਹਰ ਕਰਨਾ ਚਾਹੁੰਦਾ, ਪਰ ਜਿਹੜਾ ਸੀ ਵਾਰਿਸ ਪੰਜਾਬ ਦੇ ਜਿਹੜੀ ਉੱਥੇ ਜਥੇਬੰਦੀ ਸੀ, ਉਹਨਾਂ ਦਾ ਇੱਕੋ ਹੀ ਗੱਲ ਤੇ ਜ਼ੋਰ ਲੱਗਾ ਹੋਇਆ ਸੀ ਕਿ ਜੀ ਕੈਂਡੀਡੇਟ ਸਾਡਾ, ਤੁਸੀਂ ਕੌਣ? ਕੈਂਡੀਡੇਟ ਸਾਡਾ, ਤੁਸੀਂ ਕੌਣ? ਅਸੀਂ ਕਹਿੰਦੇ ਸੀ ਕੈਂਡੀਡੇਟ ਪੰਥ ਦਾ, ਆਪਾਂ ਸਾਰੇ ਪੰਥ ਆਪਾਂ ਸਾਰੇ ਪੰਥ ਆ ਜੀ, ਦੇ ਕੈਂਡੀਡੇਟ ਪੰਥ ਦਾ, ਆਪਾਂ ਸਾਰੇ ਪੰਥ।
ਕਿਉਂਕਿ ਇਹ ਵੀ ਇਹ ਵੀ ਚਰਚਾ ਸੀ ਕਿ ਸ਼ਾਇਦ ਸਰਬਜੀਤ, ਅੱਛਾ, ਪਹਿਲਾਂ ਇਹ ਗੱਲ ਚੱਲਦੀ ਸੀ ਕਿ ਸਰਬਜੀਤ ਖਾਲਸਾ ਉਹਨਾਂ ਦੇ ਭੈਣ ਜੀ ਸ਼ਾਇਦ ਚੋਣ ਚੋਣ ਦੇ ਵਿੱਚ ਆ ਸਕਦੇ ਆ ਅਕਾਲੀ ਦਲ ਅੰਮ੍ਰਿਤਸਰ ਵੱਲੋਂ, ਇਹ ਚਰਚਾਵਾਂ ਸੀਗੀਆਂ ਪਹਿਲਾਂ।
ਹਾਂ, ਅਸੀਂ ਤਾਂ ਉਹ ਕੈਂਡੀਡੇਟ ਆਪਣਾ ਬਿਠਾ ਲਿਆ ਸੀ ਨਾ ਮੀਟਰ ਵੀ ਨਹੀਂ ਲੜਾਂਗੇ। ਭਾਈ ਮਨਦੀਪ ਸਿੰਘ ਨੇ ਜੋ ਸੰਦੀਪ ਸਿੰਘ ਸਨੀ ਨੇ ਕੀਤਾ ਆ, ਉਹ ਸਿਰ ਕੌਮ ਦਾ ਬਹੁਤ ਸਿਰ ਉੱਚਾ ਕੀਤਾ ਆ। ਉਹ ਪਰਿਵਾਰ ਸਾਡੇ ਲਈ ਬਹੁਤ ਹੀ ਸਤਿਕਾਰਯੋਗ ਪਰਿਵਾਰ ਹੈ ਤੇ ਭਾਈ ਮਨਦੀਪ ਸਿੰਘ ਦਾ ਸਤਿਕਾਰ ਸਾਡੇ ਲਈ ਬਹੁਤ ਉੱਚਾ ਹੈ। ਅਸੀਂ ਉਹਨਾਂ ਨੂੰ ਜਿਤਾਉਣਾ ਚਾਹੁੰਦੇ, ਅਸੀਂ ਇੱਥੋਂ ਪੰਥਕ ਸਿਆਸਤ ਤੋਰਨਾ ਚਾਹੁੰਦੇ ਸੀ, ਪਰ ਸਾਰੀਆਂ ਪਾਰਟੀਆਂ ਨੇ ਰਲ ਕੇ ਸਾਨੂੰ ਹਰਾਇਆ, ਵਾਰਸ ਪੰਜਾਬ ਨੂੰ ਹਰਾਇਆ, ਉਹ ਜਿਹੜੇ ਆਪਣੇ ਪੰਜ ਪ੍ਰਧਾਨੀ ਵਾਲਿਆਂ ਨੂੰ ਹਰਾਇਆ, ਮਤਲਬ ਕਿ ਪੰਥ ਦੀ ਉੱਠ ਰਹੀ ਸਿਆਸਤ ਨੂੰ ਰੋਕਿਆ ਹੈ। ਹਾਰਦੇ ਤਾਂ ਨਹੀਂ ਅਸੀਂ, ਦੱਸਾਂਗੇ ਆਉਣ ਵਾਲੇ ਸਮੇਂ 'ਚ।
ਨਹੀਂ, ਫਿਰ ਤੁਹਾਨੂੰ ਐ ਨਹੀਂ ਲੱਗਦਾ ਕਿ ਇਵੈਂਚੁਅਲੀ ਜਦੋਂ ਅੱਗੇ ਚੋਣਾਂ ਆਉਣਗੀਆਂ, ਅਕਾਲੀ ਦਲ ਅੰਮ੍ਰਿਤਸਰ ਜੇ ਪੰਥ ਨੂੰ ਨਾਲ ਲੈ ਕੇ ਚੱਲਣਾ ਚਾਹੁੰਦਾ ਔਰ ਜਿਵੇਂ ਜਿਹੜੀ ਤੁਸੀਂ ਗੱਲ ਕਰਦੇ ਹੋ ਕਿ ਵਾਰਿਸ ਪੰਜਾਬ ਦੇ ਆਪਣਾ ਉਮੀਦਵਾਰ ਲਿਆਉਣਾ ਚਾਹੁੰਦਾ ਸੀ, ਤੁਹਾਨੂੰ ਤੁਹਾਡਾ ਦੋਵਾਂ ਦਾ ਦੁਬਾਰਾ ਟੱਕਰਾ ਹੋ ਸਕਦਾ?
ਨਹੀਂ, ਟਾਕਰਾ ਨਹੀਂ ਕਰਾਂਗੇ ਅਸੀਂ। ਕਿਉਂ ਕਰਦੇ ਹਾਂ? ਮੇਰਾ ਮਤਲਬ ਇਹ ਨਹੀਂ ਮੈਂ ਕਹਿੰਦਾ ਕਿ ਉਹ ਲਿਆਉਣਾ ਚਾਹੁੰਦੇ ਸੀ। ਉਹ ਕਹਿੰਦੇ ਇਹ ਉਮੀਦਵਾਰ ਹੀ ਸਾਡਾ ਹੈ, ਸਾਡੀ ਪਾਰਟੀ ਦਾ ਉਮੀਦਵਾਰ ਹੈ, ਤੇ ਉਹ ਕਹਿੰਦੇ ਸਾਡੀ ਪਾਰਟੀ ਦਾ ਉਮੀਦਵਾਰ ਹੈ, ਤੁਸੀਂ ਕੌਣ ਸਾਨੂੰ?
ਮਤਲਬ ਉਹਨਾਂ ਦਾ ਨਾਮ ਰਵੇ, ਉਹਨਾਂ ਦੀ ਪਾਰਟੀ ਦਾ ਨਾਮ ਰਵੇ।
ਹਾਂ, ਤੇ ਕੋਈ ਗੱਲ ਨਹੀਂ, ਮਰਾਮ ਤਾਂ ਪੰਥ ਦਾ ਹੀ ਰਹਿਣਾ ਹੈ ਜੀ। ਪਾਰਟੀਆਂ ਪੰਥ ਤੋਂ ਵੱਡੀਆਂ ਨਹੀਂ, ਗੁਰੂ ਪੰਥ ਤੋਂ ਵੱਡੀਆਂ ਪਾਰਟੀਆਂ ਨਹੀਂ, ਗੁਰੂ ਪੰਥ ਤੋਂ ਵੱਡਾ ਕੋਈ ਲੀਡਰ ਨਹੀਂ। ਇਹ ਗੱਲ ਮੰਨ ਕੇ ਚੱਲਣੀ ਚਾਹੀਦੀ ਹੈ, ਠੀਕ ਹੈ ਨਹੀਂ? ਤੇ ਅਸੀਂ ਤਾਂ ਗੁਰੂ ਪੰਥ ਦੀ ਜਿਹੜੀ ਹੈ ਲੜਾਈ ਲੜ ਰਹੇ ਹਾਂ ਪੰਜਾਬ ਦੇ ਵਿੱਚ, ਪੰਜਾਬ ਦੀ ਹੋਂਦ ਦੀ ਲੜਾਈ ਲੜ ਰਹੇ ਹਾਂ। ਵਾਰਿਸ ਪੰਜਾਬ, ਹੁਣ ਅਸੀਂ ਉਹਦਾ ਵੀ ਤਾਂ ਨਿਖੇਧੀ ਹੈ ਨਾ। ਭਾਈ ਅੰਮ੍ਰਿਤਪਾਲ ਸਿੰਘ ਨੂੰ ਨਹੀਂ ਰਿਹਾ ਕਰਨਾ ਇਹ ਅਤੀ ਅਤੀ ਨਿੰਦਣਯੋਗ ਹੈ। ਇਹ ਸਰਕਾਰ ਦੀ ਬਹੁਤ ਮਾੜੀ ਕਾਰਵਾਈ ਹੈ। ਅਸੀਂ ਉਹਦਾ ਵੀ ਵਿਰੋਧ ਕਰਦੇ ਹਾਂ। ਅਸੀਂ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਮੰਗਦੇ ਹਾਂ। ਅਸੀਂ ਚਾਹੁੰਦੇ ਹਾਂ ਅਸੀਂ ਸਾਰੇ ਇਕੱਠੇ ਹੋਈਏ। ਤਦੇ ਤਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਕਿਹਾ ਆ ਕਿ ਅਸੀਂ ਪੰਥ ਦਾ ਏਕਾ ਚਾਹੁੰਦੇ ਹਾਂ, ਅਸੀਂ ਇਕੱਠੇ ਹੋ ਸਕਦੇ ਹਾਂ, ਠੀਕ ਹੈ ਨਹੀਂ? ਹੁਣ ਇਹ ਗੱਲ ਹੀ ਹੁਣ ਲੜਾਈ ਪੰਥ ਦੀ ਆ ਸਰਦਾਰ ਸਾਹਿਬ, ਇੰਡੀਵਿਜੂਅਲ ਲੜਾਈ ਹੈ ਨਹੀਂ।
ਬਿਲਕੁਲ, ਇਹ ਇਹ ਸਿਚੁਏਸ਼ਨ ਪਰ ਹੁਣ ਵੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਦੱਸਦੇ ਰਵਾਂਗੇ, ਬਣੇ ਰਹੋ one india punjabi.